ਆ ਦੇਖੋ ਬਾਈ, ਕਿੱਥੇ ਤੱਕ ਆਇਆ ਵਾ ਤੇਲ ਆ। ਇਹ ਉਹ ਅਮਲਾ ਦਾ ਖਾਣੇ ਵਾਲਾ ਤੇਲ ਆ ਆਹ ਹਨਾ, ਰਿਫਾਈਂਡ ਆ।
ਸਰਿਆਂ ਦਾ। ਰਿਫਾਈਂਡ, ਰਿਫਾਈਂਡ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਆ ਤੁਹਾਡਾ Bhangu Vlog ਦੇ ਵਿੱਚ। ਟਾਈਮ ਹੋ ਗਿਆ
ਤੇ ਆ ਤੇਲ
ਦਾ ਆਹੋ ਚੱਲ ਆ ਫਿਰ ਦਸ ਵੱਜ ਕੇ ਅਠਾਈ ਮਿੰਟ। ਤੇ ਅੱਜ ਮੈਂ ਤਰੀਕ ਟਾਈਮ ਪਹਿਲਾਂ ਹੀ ਦੇਖ ਲਿਆ ਕੱਲ।
ਆਹੋ।
ਇਹ ਕਹਿੰਦਾ ਤਾ ਨਾ ਆਪੇ ਦੇਖ ਲਿਆ ਕਰ।
ਹਾਂ, ਤੇ ਦੇਖਣਾ ਚਾਹੀਦਾ।
ਤੇ ਟਾਈਮ ਦਸ ਵੱਜ ਕੇ ਅਠਾਈ ਮਿੰਟ, ਤਰੀਕ ਪੰਜ।
ਉਹ ਪੁੱਛ ਗਿਆ ਲਾਲਾ ਜੀ ਨੂੰ ਕਿਆ ਕਿਆ ਡਿਸਕਾਊਂਟ ਦੋਗੇ, ਤੇਲ ਪਵਾਉਣਾ ਹੈ।
ਹਾਂ, ਤੇ ਹੁਣ ਰਾਤ ਆਪਾਂ ਜਿਹੜੇ ਪੰਪ ਤੇ ਉਹ ਹੋਟਲ ਤੇ ਆ ਕੇ ਖੜ ਗਏ ਸੀਗੇ, ਉੱਥੋਂ ਦੋ ਕੁ ਕਿਲੋਮੀਟਰ ਅੱਗੇ ਆ ਕੇ ਪੰਪ ਤੇ ਖੜ ਗਏ ਸੀਗੇ ਗੁਰਿੰਦਰ ਬਾਈ ਉਹਨੂੰ, ਕਿਉਂਕਿ ਰਾਤ ਇਹਨਾਂ ਨੂੰ ਉੱਥੇ ਰੋ- ਉਹ ਨਹੀਂ ਰੋਟੀ ਰੋਟੀ ਮਿਲੀ ਨਹੀਂ, ਕਿਉਂਕਿ ਲੇਟ ਬਾਹਲੇ ਹੋ ਗਏ ਸੀਗੇ। ਤੜਕੇ ਨੂੰ ਪੰਜ ਵਜੇ ਤਾਂ ਆਏ ਆ ਇਹ, ਤੇ ਆਪਾਂ ਆ ਗਏ ਸੀਗੇ ਸਾਢੇ ਤਿੰਨ ਵਜੇ ਇੱਥੇ। ਤੇ ਹੁਣ ਉਰੇ ਪੰਪ ਤੇ ਤੇਲ ਤੂਲ ਪਵਾਵਾਂਗੇ, ਤੇ ਤੇਲ ਪਵਾ ਕੇ ਫਿਰ ਤੁਰਦੇ ਆਂ। ਗੁਰਿੰਦਰ ਬਾਈ ਗਿਆ ਵਾ ਫਰੈਸ਼ ਹੋਣ, ਤੇ ਆਪਾਂ ਹੋਇਆ ਹੀ। ਤੇ ਟੈਂਕੀਆਂ ਕਰਾ ਲਈਏ ਫੁੱਲ ਇੱਥੋਂ। ਹੁਣ ਟੈਂਕੀਆਂ ਫੁੱਲ ਕਰਾ ਕੇ ਫੇਰ ਚੱਲਦੇ ਆਂ। ਵੇਟਿੰਗ ਏਰੀਏ 'ਚ ਖੜੇ ਸੀਗੇ ਤੇ ਮਿੰਟੂ ਲੱਗਿਆ ਤੇਲ ਪਾਉਣ। ਤੇ ਇੱਧਰ ਦੇਖੋ ਟਮਾਟਰ, ਟਮਾਟਰ ਲੱਗੇ ਹੋਏ ਸੀਗੇ ਇੱਧਰ, ਹੁਣ ਤਾਂ ਤੋੜ ਤੋੜ ਲਏ, ਉਹ ਪਏ ਆ। ਤੇ ਇੱਧਰ ਅਮਰੂਦ, ਅਮਰੂਦ ਤਾਂ ਲੱਗੇ ਹੋਏ ਆ। ਉਹ ਦੇਖੋ ਕਿੱਥੇ ਨਿਗਾਹ ਗਈ ਮੇਰੀ, ਦੇਖਾਂ ਜ਼ੂਮ ਕਰਕੇ ਜੇ ਪਹੁੰਚਿਆ ਉੱਥੇ। ਇਹ ਆ ਜਿੱਥੇ ਮੇਰਾ ਨੌ ਜੇ ਦਾ ਸਿਰਾ ਆ, ਉਹ ਦਿਖਦਾ ਅਮਰੂਦ। ਤੇ ਹੁਣ ਭਾਈ ਬਲੌਗ ਆਉਂਦੇ ਰਹਿਣਗੇ ਬਾਬੇ ਦੀ ਕਿਰਪਾ ਨਾਲ, ਮਹਾਰਾਜ ਸੁੱਖ ਰੱਖੇ। ਸੈਟਿੰਗ ਬੈਟਿੰਗ ਚੈਨ ਲੈ ਮਿੱਤਰੋ, ਵੀਹ ਹਜ਼ਾਰ ਦਾ, ਵੀਹ ਹਜ਼ਾਰ ਸੱਤ ਸੌ ਨੌ ਰੁਪਏ ਦਾ ਤੇਲ ਪੈ ਗਿਆ। ਟੈਂਕੀ ਹੋ ਗਈ ਫੁੱਲ ਤੇ ਹੁਣ ਟੈਨਸ਼ਨ ਫਰੀ ਹੋ ਗਏ।
ਗੁਰਵਿੰ ਗੁਰਿੰਦਰ ਬਾਈ ਇਹਨਾਂ ਦੀ ਪਾਟ ਗਈ ਉਹ ਬੋਰੀ ਇੱਥੋਂ ਤੇ ਬੈਲਟ ਲਾਈ ਆ, ਗੱਤਾ ਲਾ ਕੇ ਉੱਪਰ। ਟੋਨੀ ਬੈਠਾ ਉੱਪਰ। ਉਹ ਆ ਜਾ ਥੱਲੇ, ਐਂ ਤਾਂ ਲੜੀ ਲੜਦੇ ਹੀ ਹੁੰਨੇ ਆ, ਮਾੜੇ ਮੋਟੇ ਕਹਿਣੇ ਹੀ ਹੁੰਨੇ ਆ, ਛਾਲ ਨਹੀਂ ਮਾਰੀ ਦੀ ਹੁੰਦੀ। ਹੈਂ, ਜਾਣ ਦੇ ਗੁੱਸੇ ਨੂੰ।
ਇਹ ਰਫੂ ਕਰ ਰਿਹਾ, ਰਫੂ।
ਭੈਣ ਚੋ ਕੱਟੇ ਹੀ ਸਾਲਿਆਂ ਨੇ, ਹੁਣ ਮੇਰੇ ਤੇ ਹੋਰ ਸੁਣ ਲੈ, ਇਹਦੇ ਜਾਣੇ ਨਹੀਂ ਹੈ ਕੱਟਿਆਂ ਜਾ ਸੜੇ ਵੇ ਕੱਟੇ। ਪਿੱਛੇ ਵਾਲੇ ਦਾ ਲੋਡ ਤਾਂ ਹੈ ਨਹੀਂ, ਡਬਲ ਰੱਸਾ ਮਾਰਿਆ ਵਾ। ਹੁਣ ਆਪਾਂ ਨੇ ਪਵਾਉਣਾ ਯੂਰੀਆ, ਬਸ ਯੂਰੀਆ ਪਵਾ ਕੇ ਫਿਰ ਵਿਹਲੇ। ਉਹਨੂੰ ਪੁੱਛਾਂ ਅੰਕਲ ਨੂੰ, ਬਿਲਟੀ ਨੂੰ। ਲਓ ਬਈ ਮਿੱਤਰੋ, ਚੱਲ ਪਏ ਆਪਾਂ ਲੈ ਕੇ ਮਹਾਰਾਜ ਦਾ ਨਾਮ। ਤੇ ਹੁਣ ਦੇਖਦੇ ਹਾਂ ਜੇ ਏਜੰਸੀ ਆਉਂਦੀ ਹੈ ਕਿਤੇ, ਯੂਰੀਆ ਪਵਾਉਂਦੇ ਆ। ਵੈਸੇ ਤਾਂ ਆਪਣੇ ਕੋਲ ਹਾਲੇ ਤਿੰਨ ਡੰਡੇ ਹੈਗੇ ਆ, ਅੱਗੇ ਜਿੱਥੇ ਵੀ ਆਊਗੀ। ਤੇ ਬਾਕੀ ਇਹ ਦੇਖਦੇ ਆ ਵੀ ਹੁਣ ਪੁਰਾਣੇ ਰੋਡ ਨੂੰ ਜਾਵਾਂਗੇ ਇੱਕ ਐਕਸਪ੍ਰੈਸ ਨੂੰ ਜਾਵਾਂਗੇ, ਇਹ ਹਲੇ ਸਸਪੈਂਸ ਬਣਿਆ ਵਾ ਹੈ। ਤੇ ਇੱਧਰ ਚੱਲ ਰਹੀ ਹੈ ਸਾਫ ਸਫਾਈ, ਸੈਟਿੰਗ ਵੈਟਿੰਗ ਸਾਰੀ। ਤੇ ਆਪਾਂ ਨੇ ਜ਼ੀਰੋ ਕਰਤਾ ਮੀਟਰ, ਟੈਂਕੀਆਂ ਫੁੱਲ ਕਰਾ ਕੇ। ਗੁਰਿੰਦਰ ਬਾਈ ਵਾਲੇ ਵੀ ਸਮਝ ਜ਼ੀਰੋ ਹੀ ਹੋ ਗਿਆ, ਜਿਆਦਾ ਪਤਾ ਤਾਂ ਲੱਗੇ ਜਾਣਾ। ਹੁਣ ਦੇਖਦੇ ਆ ਅੱਗੇ ਜਾ ਕੇ ਜਿੱਥੇ ਫੁੱਲ ਕਰਾਵਾਂਗੇ ਵੀ ਆਪਣੀ ਗੱਡੀ ਕਿਆ ਐਵਰੇਜ ਦਿੰਦੀ ਆ, ਗੁਰਿੰਦਰ ਬਾਈ ਵਾਲੀ ਕਿਆ ਦਿੰਦੀ ਆ। ਆਹ ਦੇਖੋ ਬਾਈ ਕਿੱਥੇ ਤੱਕ ਆਇਆ ਵਾ ਤੇਲ ਆ। ਇਹ ਉਹ ਅਮਲਾ ਦਾ ਖਾਣੇ ਵਾਲਾ ਤੇਲ ਆ ਆਹ ਹਨਾ, ਰਿਫਾਈਂਡ ਆ।
ਸਰਿਆਂ ਦਾ ਰਿਫਾਈਂਡ ਰਿਫਾਈਂਡ
ਤੇ ਉਹ ਪਿੱਛੇ ਟੈਂਕਰ ਲੱਗਿਆ ਵਾ, ਟੈਂਕਰ ਫਟਿਆ, ਐਕਸੀਡੈਂਟ ਹੋ ਗਏ। ਓਏ ਹੋਏ, ਇਹਦੇ ਪਰ ਤਾਂ ਸਾਲੀ ਬ੍ਰੇਕ ਮਾਰਨੀ ਵੀ ਗਲਤ ਆ, ਹੈ ਕਿ ਨਹੀਂ? ਉਹ ਰੇਤਾ ਜਿਆਦਾ ਸਿੱਟਦੇ ਪਏ ਆ ਪਿੱਛੇ।
ਪਾਣੀ ਪੂਣੀ ਲਿਆ ਰਹੇ ਹੋਣੇ।
ਹਾਂ, ਆਹ ਸਾਰਾ ਤੇਲ ਹੀ ਤੇਲ ਹੋਇਆ ਪਿਆ। ਲਓ ਵੀ ਮਿੱਤਰੋ, ਟਾਈਮ ਹੋ ਗਿਆ ਸਾਢੇ ਬਾਰਾਂ ਤੇ ਪਹੁੰਚ ਗਏ ਆਪਾਂ ਕਿੱਥੇ? ਜਲਗਾਉਂ। ਉਹ ਸਾਹਮਣੇ ਟਰਾਂਸਪੋਰਟ ਜਲਗਾਉਂ ਸੇ ਕਲਕੱਤਾ। ਅੰਕਲ ਹੋਣਾ ਨਹੀਂ ਮੈਨੂੰ ਲੱਗਦਾ, ਮੋਟਰਸਾਈਕਲ ਦਾ ਖੜਿਆ ਨਹੀਂ ਅੰਕਲ ਦਾ। ਚੱਲ ਬਲੌਗ ਦਾ ਦੇਖੂਗਾ ਜੀ। ਅੰਕਲ ਬਣਾਤਾ ਬਲੌਗ, ਦੇਖ ਲਾ। ਉਹ ਕਹਿੰਦਾ ਨਾ ਬਲੌਗ ਬਣਾ ਦੀ। ਅੰਕਲ ਬੰਦਾ ਘੈਂਟ ਆ ਬਾਈ ਸਾਡਾ, ਰੌਣਕੀ ਸੁਭਾਅ ਦਾ, ਜਿੰਨਾ ਕੁ ਆਪਾਂ ਮਿਲੇ ਆ। ਲਓ ਬਈ, ਯੂਰੀਆ ਪਵਾ ਲਈਏ। ਸਰਦਾਰ ਜੀ ਦਾ ਹੋਟਲ ਆਹ ਇੱਥੇ। ਮਿੰਟੂ, ਇੱਕ ਹੀ ਮੈਂ ਨਾ ਉਹ ਦੇਖਾਂ ਯਾਰ।
ये सत्तर लीटर की टाकी है, बहत्तर की टाकी है।
ਹਾਂ, ਆ ਪੈਂਹਠ ਕੁ ਦੀ ਹੈਗੀ।
ये अभी हमारी ये गाड़ी खड़ी है, तो मैंने उस दिन इसमें बहत्तर बैठा, उसमें था थोड़ा।
ਹਾਂ, ਉਹਨਾਂ ਤਿੰਨ ਡੰਡੇ ਹੈਗੇ ਆ ਸਾਡੇ। ਯਾਰ ਪ੍ਰੈਸ਼ਰ ਹਾਰਨ ਪਤਾ ਨਹੀਂ ਕਾਹਤੇ ਬੰਦ ਹੋ ਗਿਆ। ਔਰ ਦੂਰ ਘੁੱਗੀਆਂ ਤੋੜ ਦੇ। ਹਾਂ ਮਿੱਤਰੋ, ਯੂਰੀਆ ਪੈ ਗਿਆ ਆਪਣੇ ਕੋਲ ਅਠਾਰਾਂ ਸੌ ਚੌਵੀ ਦਾ। ਤੇ ਯਾਰ ਤਾਰਾਂ ਤੂਰਾਂ ਵੀ ਆਪਾਂ ਨੇ ਸਾਰੀਆਂ ਦੇਖ ਲਈਆਂ, ਤਾਰਾਂ ਵੀ ਹੋਈ ਵੀ ਆ। ਚੱਲ ਅੱਗੇ ਇਲੈਕਟ੍ਰੀਸ਼ਨ ਨੂੰ ਦਿਖਾ ਦਾਂਗੇ ਕਿਤੇ ਇਹ ਕਿਆ ਹਿਸਾਬ ਕਿਤਾਬ ਆ। ਤੇ ਹੁਣ ਚਲਤੇ ਹੈਂ। ਲਓ ਵੀ ਮਿੱਤਰੋ, ਟਾਈਮ ਹੋ ਗਿਆ ਇੱਕ ਵੱਜ ਕੇ ਅਠੱਤੀ ਮਿੰਟ ਤੇ ਹੋਟਲ ਤੇ ਰੁਕੇ ਆ ਇੱਥੇ। ਚਾਹ ਚੂਹ ਨਾ, ਚਾਹ ਨਹੀਂ, ਰੋਟੀ ਖਾ ਕੇ ਫੇਰ ਚੱਲਾਂਗੇ। ਤੇ ਗੁਰਿੰਦਰ ਬਾਈ, क्या ऑर्डर किया है?
अभी देखते हैं क्या है, ये आया नहीं।
हैं?
ਤੇ ਆਉਂਦਾ ਆਰਡਰ ਮਾਸਟਰ।
ਛੋਟੂ ਆਈ ਮੜਾ ਜਾ।
ਅੱਜ ਆਰਡਰ ਗੁਰਿੰਦਰ ਬਾਈ ਦਊਗਾ ਭਾਈ।
क्या है दाल सब्जी?
सेव भाजी, चना मसाला, मटकी मसाला, दाल फ्राई, दाल तड़का, काजू कड़ी, दाल मखनी, मिक्स वेज, पालक पनीर, पनीर मसाला, उड़द दाल, तुअर दाल।
ओहो, उड़द दाल का एक तो सेव भाजी दूध में है, पानी मत डालना है, बढ़िया वाला है, अच्छा थोड़ा पतला रखना।
ਅਰੇ ਉੜਦ ਦਾਲ,
पतला।
हाँ, दाल कौन सा है? मसूर है?
नहीं, मसूरी।
ਉੜਦ
उड़द की दाल है, तुअर की दाल।
ਤੂਅਰ ਕਿਹੜਾ ਹੁੰਦਾ ਹੈ? ਤੂਅਰ
ਉਹ ਪੀਲਾ ਪੀਲਾ ਜਿਹਾ ਹੁੰਦਾ ਉਹਦਾ, ਪੀਲੇ ਪੀਲੇ ਵਾਲੀ
ਉੜਦ ਵਾਲੀ, ਉੜਦ
ਉੜਦ, ਕਾਲੇ ਵਾਲੀ ਉਹ।
ਉੜਦ ਲਾਉਣੀ ਹੈ।
ਹਾਂ, ਉੜਦ ਗਈ।
ਇੱਕ ਉੜਦ ਦਾਲ ਵਧੀਆ ਤੜਕਾ ਮਾਰ ਕੇ ਫਰਾਈ
ਮਿਰਚੀ ਕਮ, ਠੀਕ ਹੈ।
हरी में है, हरी मिर्च में, लाल मत डालना।
हाँ, हरी मिर्च में।
लाल तो है। तंदूर की रोटी, रोटी तंदूर की, लाल मिर्च मत डालना, फिर लालो लाल हो जाता है काम।
हाँ
हमारा मांस का लगा है, कहीं लोहे का नहीं। ਪਾਣੀ ਵੀ ਘੱਟੇ ਮਿਲਦਾ ਉਰੇ। ਅਲਾਮ ਲਾਤਾ ਅੱਜ,
हाँ
ਕਹਿੰਦਾ ਫੋਨ ਆਇਆ ਤਾਂ ਕਹਿੰਦਾ ਵੀ ਕੱਲ ਨੂੰ, ਕਹਿੰਦਾ ਕੱਲ ਰਾਤ ਨੂੰ ਗੱਡੀ ਲਾ ਦੋ।
हाँ,
ਮੈਂ ਕਿਹਾ ਠੀਕ ਹੈ ਜੀ, ਕੋਈ ਨਹੀਂ, ਚੱਲ ਕੱਲ ਰਾਤ ਨੂੰ ਨਹੀਂ, ਬੋਰ ਮੇ ਬੋਰ ਬੋਰ ਮੇ ਲਗਾ ਦੇਣਾ, ਬੋਰ ਮੇ।
ਕਾ ਜੀ ਸ਼ਾਮ ਨੂੰ ਲਾ ਦਿੰਨੇ ਆ ਕਹਿੰਦੇ। ਹਾਂ,
ਆ ਕੋਈ ਨਹੀਂ, ਇੰਨੀ ਉਹ ਗੱਲ ਕਰੀ ਫੋਨ ਕੱਟਦਾ।
ਦੱਸ ਅੱਜ ਚੱਲੇ ਆ, ਕਹਿੰਦਾ ਕੱਲ ਰਾਤ ਨੂੰ ਲਾ ਦਿਓ। ਕੱਲ ਗਾਂ ਕਿਤੇ ਅੰਗੂਰ ਆ ਕਹਿੰਦੇ।
ਪੰਜ ਹਜ਼ਾਰ ਦਾ ਤਾਂ ਮਹਾਂ ਸਾਡੇ ਬੰਦੇ ਨੇ ਹੀ ਖਾਣ ਪੀਣ ਕਰ ਲੈਣਾ, ਜਾਂ ਤਾਂ ਪੱਚੀ ਤੀਹ ਹਜ਼ਾਰ ਲਾ।
ਹਾਂ, ਕਹਿੰਦਾ ਤੀਹ ਹਜ਼ਾਰ ਨਾਮ ਲਾ ਦੇ, ਫੇਰ ਦੇਖ ਕਹਿੰਦੇ ਕਿਵੇਂ ਜਾਂਦੀਆਂ, ਕਹਿੰਦੇ ਪਹਿਲਾਂ ਪਾਉਂਦੀਆਂ। ਲੈ ਬਈ ਪਾਪੜ ਆ ਗਏ ਗੁਰਿੰਦਰ ਬਾਈ, ਪਾਪੜ ਖਾਓ ਕਹਿੰਦੇ ਪਹਿਲਾਂ।
ਹੂੰ ਆ ਇੱਥੇ ਨਾ ਪਰਲੇ ਪਾਸੇ ਨਾਲ ਹੁਣ ਇੱਧਰ ਪਹਿਲਾਂ ਬਾਅਦ ਚ ਐਹੀ ਮੁਸਲਮਾਨਾਂ ਦਾ ਹੋਟਲ ਦਾ ਖੜ ਗਏ ਉਰੇ ਆ।
ਹੂੰ ਹੂੰ ਹਾਂ
ਚੱਲ ਭੁੱਖ ਲੱਗੀ ਉਹਦੀ, ਜਾ ਕੇ ਵੜ ਗਏ ਅੰਦਰ।
ਹਾਂ
ਮੈਂ ਕਿਹਾ ਕਿਆ ਹੈ ਜੀ ਖਾਣ ਨੂੰ?
ਹੂੰ
ਜਦੋਂ ਆਇਆ ਕਾਜੀ ਜਾ ਆਹ ਫਲਾਣਾ ਢਮਕਾਣਾ, ਮੈਂ ਉਹਨਾਂ ਦੇ ਦੇਖੀਆਂ ਉਹ ਡਿੱਗੀਆਂ ਜਿਹੀਆਂ ਦੂਈਆਂ, ਉਹ ਮੂੰਹ ਲਾ ਕੇ ਪੀਣ ਪਾਣੀ ਐਡ ਐਡੀ ਉਹ ਤੌੜੀਆਂ ਜੀਆਂ ਨੂੰ।
ਹਾਂ ਹਾਂ
ਮੈਂ ਨਾਲ ਮੈਂ ਕਿਹਾ ਬਈ ਇਹ ਤਾਂ ਦੂਆ ਹੈ ਹੋਟਲ, ਵੀ ਇੱਥੇ ਨਹੀਂ ਆਪਣਾ ਕੰਮ ਚੱਲਣਾ ਹੈਗਾ।
ਹਾਂ
ਚੱਲ ਵੀ ਜਾਂਦਾ ਹੈ, ਕਈ ਹੈਗੇ ਆ ਹੋਟਲ ਮੁਸਲਮਾਨਾਂ ਦੇ, ਪਰ ਉੱਥੇ ਉਹ ਆਹ ਜੂਠ ਮਰੂਟ ਕੁਝ ਨਹੀਂ ਕਰਦੇ ਹੈਗੇ।
ਹਾਂ ਹਾਂ। ਗਲਾਸ ਤਾਂ ਦਾਰੂ ਵਾਲੇ ਐ।
ਨਾ ਭਾਈ, ਰੋਟੀ ਆ ਗਈ ਸਾਡੀ। ਇੱਧਰ ਸੇਬ ਭਾਜੀ 'ਚ ਦਾਲ ਮਿਕਸ ਕਰ ਲਈ ਤੇ ਰੋਟੀਆਂ ਤੇ ਖਾਂਦੇ ਆ ਤੇ ਪ੍ਰਭੂ ਦੇ ਗੁਣ ਗਾਉਂਦੇ ਆ। ਲਓ ਵੀ ਮਿੱਤਰੋ, ਗਰੀਸ ਹੁੰਦਾ ਪਿਆ ਆਪਣੀ ਗੱਡੀ ਨੂੰ ਤੇ ਫੇਰ ਗੁਰਿੰਦਰ ਬਾਈ ਵਾਲੀ ਨੂੰ ਹੋਊਗਾ ਗਰੀਸ ਗਰੂਸ ਕਰਾ ਕੇ। ਹਾਂਜੀ, ਕਿਆ ਦੇਖਦੇ?
ਇਹ ਤਾਂ ਬਸ ਨਿਗਾਹ ਜੀ ਮਾਰਦਾ ਥੱਲੇ ਨੂੰ।
ਨਿਗਾਹ ਮਾਰਨੀ ਚਾਹੀਦੀ ਆ। ਰਾਣਾ ਗਗਨ ਬਾਈ ਦੇ ਕਹਿੰਦਾ ਬੰਦਾ ਥੋੜੀ ਆ, ਕਹਿੰਦਾ ਜਿਹੜਾ ਆਪਣੀ ਗੱਡੀ ਦੇ ਥੱਲੇ ਨਾ ਵੜ ਕੇ ਦੇਖੇ। ਤੇ ਮਿੱਤਰੋ, ਅਗਰ ਕੋਈ ਉਹ ਢਿੱਲੀ ਡੁੱਲੀ ਹੋਈ, ਪਿੰਨ ਪੰਨ ਜਾਮ ਹੋਈ, ਬਤਾ ਵੀ ਦੇਣਾ। ਹਾਂ, ਦੇਖੋ ਗਰੀਸ ਨਿਕਲ ਗਈ ਬਾਹਰ, ਕਰਾਸ ਸਾਡੇ ਸੁੱਕੇ ਆ। ਯਾਰ ਆਪਣੀ ਨਾ ਜਿਹੜੀ ਆ ਟਾਇਰ ਪਹਿਲਾਂ ਦਾ ਜਦ ਚੱਕਦੇ ਹੁੰਦੇ ਸੀ ਆਨ ਬਾਜ ਕਰਦੀ ਸੀ, ਹੁਣ ਨਾਲੇ ਬਾਜ ਘੱਟ ਕਰਨ ਲੱਗ ਗਈ। ਇਹ ਕਿਆ ਚੱਕਰ ਆ? ਛਿਗੜੀ ਉਹ।
ਪਾਣੀ ਪੂਣੀ ਚੱਲ ਗਿਆ ਹੋਣਾ, ਬਾਲ ਬਣ ਗਿਆ ਹੋਣਾ ਹਵਾ ਦਾ।
ਹਾਂ ਹਾਂ।
ਬੈਕ ਗੇਅਰ ਨਾਲ ਇਹ ਵੀ ਚੱਕਦੀ ਐ। ਇਹਦਾ ਪਲੱਗ ਪੁੱਠਾ ਸਿੱਧਾ ਲੱਗਿਆ ਵਾ।
ਅੱਛਾ।
ਹੂੰ।
ਉਹ ਨਾ ਉਦਣ ਮੈਂ ਤੈਨੂੰ ਕਿਹਾ, ਮੈਂ ਕਿਹਾ ਵੀ ਟਾਇਰ ਚੱਕ ਲੈ, ਚੱਕ ਲੈ ਦਾ ਹੈ, ਅੱਗੇ ਨੂੰ ਚੱਲਿਆ ਫੇਰ ਫੇਰ ਟਾਇਰ ਥੱਲੇ ਆ ਗਏ।
ਮੈਂ ਸੋਚਿਆ ਦੱਬ ਕੇ ਦੇਖਦਾ। ਇੱਕ ਨੂੰ ਜਿੱਕਣ ਨੂੰ ਕਹਿੰਦਾ ਆਵਾਜ਼ ਨਹੀਂ ਸੀ ਆਉਂਦੀ।
ਹਾਂ ਹਾਂ।
ਆਵਾਜ਼ ਨਹੀਂ ਤੀ ਆ ਰਹੀ, ਮੈਂ ਪਤਾ ਨਹੀਂ ਚੱਕੇ ਨਹੀਂ ਉਹ।
ਅੱਛਾ ਅੱਛਾ।
ਇੱਕ ਦੇਤਾ ਬਾਈ ਸਾਹਿਬ।
ਤੇ ਲਓ ਵੀ ਮਿੱਤਰੋ, ਚੱਲ ਪਏ ਆਪਾਂ, ਕਿਉਂਕਿ ਉਹਨੇ ਗਰੀਸ ਵਾਲੇ ਨੇ ਇੱਕ ਆਪਣੀ ਗੱਡੀ ਨੂੰ ਗਰੀਸ ਕਰਿਆ ਤੇ ਕਹਿੰਦਾ ਯਾਰ ਗਰੀਸ ਇੱਕ ਹੀ ਗਾੜੀ ਕਾ ਥਾ, ਇੱਕ ਹੋ ਗਿਆ, ਖਤਮ ਹੋ ਗਿਆ। ਕਹਿੰਦਾ ਬਈ ਦੱਸ ਤੂੰ ਪਹਿਲਾਂ ਦੱਸ ਵੀ ਭਾਈ ਇੱਕ ਗੱਡੀ ਦਾ ਗਰੀਸ ਆ
ਆਈ ਜਿੰਨੇ ਮੇਨ ਪਹਿਲੇ ਕਰਾਣੀ ਅਸੀਂ ਵਿਚਾਰਾ ਉਹਨੇ ਵੀ
ਵੀ ਜਿਹਨੇ ਮੇਨ ਕਰਾਣੀ ਸੀਗੀ ਉਹਦੇ ਕਰੀ ਨਹੀਂ। ਅਸੀਂ ਤਾਂ ਚੱਲ ਅੱਗੇ ਵੀ ਕਰਾ ਲੈਂਦੇ, ਕਿਉਂਕਿ ਆਪਾਂ ਨੇ ਲੇਟ ਕਰਾਇਆ ਸੀਗਾ ਗਰੀਸ ਹੈਂ।
ਜਿਹੜਾ ਬੰਦਾ ਵਿਚਾਰਾ ਪੰਜ ਮਿੰਟ ਕਰ ਰਿਹਾ।
ਫੇਰ ਉਹਨੇ ਦੇਖਿਆ ਵੀ ਇਹ ਗੱਡੀ ਨੂੰ ਗਰੀਸ ਘੱਟ ਲੱਗੂਗੀ ਚਾਰ ਪਿੰਨਾਂ ਨੂੰ, ਹੈਂ, ਵੀ ਉੱਥੇ ਗਰੀਸ ਵੱਧ ਲੱਗਣੀ ਹੈ।
ਹਾਂ,
ਹੈਂ, ਉਹਨੇ ਇਹਨੂੰ ਪਹਿਲਾਂ ਉਹ ਕਰਤੀ।
ਉਹਨੇ ਨਾ ਦੋਨੋਂ ਗੱਡੀਆਂ ਦੇਖੀਆਂ, ਉਹਨੇ ਉਹਦੇ 'ਚ ਦੇਖਿਆ ਵੀ ਜ਼ਿਆਦਾ ਸੋੜੀ ਜਗ੍ਹਾ ਲੱਗ ਰਹੀ ਹੈ ਥੱਲੇ ਵੜਨ ਨੂੰ ਵੀ ਵੀ ਇੱਧਰ ਹੀ ਉਹ ਕਰਦਾ।
ਹਾਂ ਹਾਂ। ਤੇ ਚਲੋ ਕੋਈ ਨਹੀਂ, ਹੁਣ ਅੱਗੇ ਫੇਰ ਰੋਕ ਕੇ ਕਰਾ ਲਾਂਗੇ।
ਬਾਕੀ ਉਹ ਬੰਨਾ ਦੇਤਾ ਮੈਂ ਪੰਪ ਵਾਲਿਆਂ ਨੂੰ ਦਿੱਤਾ ਸੀ ਗਿਫਟ ਡੇਢ ਸੌ ਖਾਣਾ।
ਦੇਤਾ, ਚੱਲ ਵਧੀਆ।
ਹਾਂ, ਉਹਨੂੰ ਦੇਤਾ ਮੈਂ
ਐ ਮਿੱਤਰੋ, ਮਲਕਾਪੁਰ ਬੱਤੀ ਕਿਲੋਮੀਟਰ ਤੇ ਆਪਣਾ ਉਹ ਰਹਿ ਗਿਆ ਨਾਗਪੁਰ ਰਹਿ ਗਿਆ ਤਿੰਨ ਸੌ ਛਿਹੱਤਰ, ਤੇ ਆਪਾਂ ਇਹ ਪੁਰਾਣੇ ਰੋਡ ਨੂੰ ਜਾ ਰਹੇ ਆਂ, ਜਿਹੜਾ ਪੁਰਾਣਾ ਰੋਡ ਹੁੰਦਾ ਉਦੋਂ ਐਕਸਪ੍ਰੈਸ ਨੂੰ ਨਹੀਂ ਜਾ ਰਹੇ ਆਪਾਂ ਐਤਕੀ। ਐਤਕੀ ਮੈਂ ਕਿਹਾ ਪੁਰਾਣਾ ਰੋਡ ਵੀ ਦਿਖਾ ਦਈਏ ਤੁਹਾਨੂੰ। ਕਿਹੜਾ ਥੱਲੜਾ ਹੁੱਚ? ਆਏ ਮਿੱਤਰੋ, ਮਲਕਾਪੁਰ ਪਹੁੰਚ ਗਏ ਤੇ ਮਲਕਾਪੁਰ ਜਿਹੜੇ ਬੰਦੇ ਇੱਧਰ ਨੂੰ ਚੱਲਦੇ ਆ ਉਹਨਾਂ ਨੂੰ ਪਤਾ ਹੀ ਆ ਵੀ ਇੱਥੇ ਪੱਖੇ ਮਸ਼ਹੂਰ ਮਿਲਦੇ ਆ।
ਬਾਈ ਦੀ ਬਹੁਤ ਪੁਰਾਣੀ ਦੁਕਾਨ ਹੈ, ਇੱਥੇ ਲੱਗਿਆ ਤੇ ਬਣਨ
ਮੈਂ ਆ ਜਿਹੜੇ ਭਰਾ ਆਪਣੇ ਇੱਧਰ ਚੱਲਦੇ ਆਉਣੇ ਉਹਨਾਂ ਦਾ ਬਾਈ ਦੇਖ ਕੇ ਪਛਾਣ ਲੈਣਾ।
ਮਲਕਾਪੁਰ, ਉਹਨਾਂ ਨੂੰ ਤਾਂ ਪਤਾ ਛੇ ਨੰਬਰ ਤੇ ਇਹੀ ਦੁਕਾਨ ਹੈ ਬਾਈ ਦੀ।
ਹੈਂ, ਮਾਰਦਾ ਫਰਾਟੇ। ਕਿੰਨੇ ਦਾ ਬਾਈ?
ਇਹ ਸਾਢੇ ਪੰਦਰਾਂ ਸੌ ਦਾ, ਦੋ ਸਾਲ ਦੀ ਗਾਰੰਟੀ।
ਅੱਛਾ,
ਹਾਂਜੀ।
ਕਿਉਂ ਸਾਢੇ ਪੰਦਰਾਂ ਸੌ ਦਾ?
ਦੇਖ ਲਾ ਹੁਣ ਤੂੰ ਲਾ ਲਾ ਹਿਸਾਬ, ਤਾਂ ਹੀ ਮਸ਼ਹੂਰ ਆ ਉਰੇ।
ਹਾਂ, ਇਹ ਚੀਜ਼ ਵੀ ਤਾਂ ਆ ਆ ਥੋੜੀ ਆ ਥੋੜੀ ਆ ਵੀ ਆਹ ਉਹ ਹੋ ਜਾਣਗੇ।
ਕਰ ਦੋ ਬਾਬਾ ਜੀ, ਫਿੱਟ ਕਰ ਦੋ। ਨਾ ਨਾ
ਹੌਲਾ ਹੈਗਾ ਤੇ ਹੌਲਾ ਹੈ।
ਹੈ ਹੋਲ ਤਾਂ ਹੈਗਾ,
ਅੱਛਾ, ਡਰਾਈਵਰ ਸੀਟ ਮਗਰ
ਡਰਾਈਵਰ ਸੀਟ ਮਗਰੇ ਕਰੋ।
ਤੇ ਇੱਕ ਬਾਈ ਯਾਰ ਹਾਰਨ ਉਹ ਕਰਨਾ ਦਾ ਹਾਰਨ ਹੈਂ।
ਉਹ ਨਹੀਂ ਚਾਹਣਾ, ਉਹ ਨਹੀਂ ਚਾਹਣਾ।
ਹੋਰ ਨੂੰ
ਨਹੀਂ, ਦੂਜਾ ਹੋਰ ਨਹੀਂ ਹੈਗਾ ਇਲੈਕਟ੍ਰੀਸ਼ਨ ਕੋਈ ਯਾਰ?
ਨਹੀਂ, ਉਹ ਇਦਾਂ ਕਰਿਓ ਫਿਰ, ਆ ਜਿਹੜਾ ਗਾਉਂ ਦਾ ਪੁਲ ਉਤਰਨਾ ਨਾ,
ਇਹ ਲਾਈਟ ਆਈ ਜਾਂਦੀ ਆ ਉਹਦੇ ਚ।
ਹੂੰ ਹੂੰ
ਕਿੰਨੇ ਦਾ?
ਜਦ ਮੈਂ ਦੱਸਦਾ ਨਾ, ਗਾੜੀ ਪੁਲ ਉਤਰੋ, ਮੈਂ ਫੋਨ ਲਾ ਦੇਣਾ, ਬੰਦਾ ਆਪਣਾ ਹੀ ਆ,
ਪੰਦਰਾਂ ਸੌ ਦਾ।
ਹਾਂ,
ਮੁਸਲਮਾਨ ਆ, ਉਹ ਸਮਾਨ ਸਮੂਨ ਦੇਣਾ ਉਹਨੂੰ ਮੈਂ, ਤੇ ਉਹ ਤੁਹਾਨੂੰ ਕਰ ਦਿੰਦਾ ਵਾ, ਤੇ ਤੁਸੀਂ ਪੁਲ ਉਤਰੋਗੇ ਨਾ।
ਅੱਛਾ, ਡੱਬੀ 'ਚ ਲਾਈਟ ਡੱਬੀ 'ਚ ਲਾਈਟ ਆਈ ਜਾਂਦੀ ਆ
ਨੜਿਨਵੇਂ ਤਰਵੰਜਾ ਚ ਵੀ ਇੰਨੇ ਦੇ ਲਵਾਇਆ ਤਾਂ।
ਆਹ ਕਰ ਦੂ।
ਪਰ ਉਹ ਨਹੀਂ ਹੁੰਦਾ।
ਪੀਪ ਨਹੀਂ ਲਾਈਆਂ,
ਹਾਂ, ਪੀਪ ਨਹੀਂ ਤਾਂ ਲਾਈ ਵੀ ਆ, ਚੰਗਾ ਭਲਾ ਚੱਲਦਾ ਦਾ।
ਬ੍ਰੇਕ ਬੱਤੀ ਸੁੱਚ ਦੇਖ ਲੈਣੇ ਭਾਜੀ,
ਮੈਂ ਨਾ ਮਿੰਟੂ ਨੂੰ ਪਹਿਲਾਂ ਹੀ ਕਹਿ ਰਿਹਾ ਸੀਗਾ। ਹੈਂ, ਆ ਇੱਕ ਹੋਰ ਲਿਓ ਬਾ ਕਿਹੜਾ ਆਇਆ ਜਾਣਾ।
ਕੱਢ ਲੋ, ਲਿਆਓ ਫਿਰ ਹੋਰ ਇੱਕ ਮਿੰਟ
ਮੈਂ ਕਿਹਾ ਮਿੰਟੂ ਉੱਥੇ ਕੂਲਰ ਕਿੰਨੇ ਦਾ ਦਿੰਦਾ ਬਾਈ?
ਉਹਦਾ ਪਿਛਲੇ ਸੀਜ਼ਨ ਤੇ ਪੈਂਤੀ ਸੌ ਰੇਟ ਰਿਹਾ ਸੀ, ਐਰਕਾਂ ਵੇਖੋ ਲੋਹੇ ਦਾ ਰੇਟ ਵੱਧ ਘੱਟ ਆ, ਤੇ ਵੇਖੋ ਕੀ ਹੁੰਦਾ।
ਹੈਂ, ਪਿਆ ਕੋਈ ਤਿਆਰ ਹੋਇਆ ਵਾ?
ਪਲਾਸਟਿਕ ਦੀ ਬੋਡੀ ਦਾ ਹੈਗਾ ਜੀ।
ਉਹ ਕਿੰਨੇ ਦਾ?
ਉਹ ਸੈਂਤੀ ਸੌ ਦਾ ਜੀ।
ਤੂੰ ਰੁਕ ਜਾ, ਉਹੀ ਲਵਾਈ ਲੋਹੇ ਵਾਲੇ, ਲੋਹੇ ਆਹੋ, ਉਹ ਤਾਂ ਫਿਰ ਅਲੱਗ ਗੱਲ ਆ।
ਮੈਂ ਤਾਂ ਏਸੀ ਲਵਾਉਣਾ। ਹਮ, ਪੱਖਾ ਇਹ ਠੀਕ ਆ, ਚਾਹੇ ਥੋੜਾ ਜਿਹਾ ਰੁੱਕ ਕੇ ਲਵਾਵਾਂ ਬਾਪੂ ਨਾਲ ਸਲਾਹ ਕਰਕੇ। ਓ ਮਿੰਟੂਆ, ਉਹ ਕਹਿੰਦੇ ਅੱਗੇ ਦਿਖੂਗਾ ਹਾਰਨ ਦਾ ਪੱਖਾ ਪੰਦਰਾਂ ਸੌ ਦਾ।
ਤੇ ਤੇ ਲਓ ਭਾਈ, ਫਿਲਟਰ ਸਾਫ਼ ਹੋ ਰਿਹਾ। ਤੇ ਇੱਧਰ ਬਾਈ ਮਿਲਿਆ, ਬਾਈ ਕਹਿੰਦਾ ਦੋ ਸਾਲ ਹੋ ਗਏ, ਦੋ ਸਾਲ ਹੋ ਗਏ ਲੱਭਦੇ ਨੂੰ, ਅੱਜ ਮਿਲ ਗਿਆ ਹੈ।
ਹਾਂ, ਅੱਜ ਮਿਲਿਆ ਜਾ ਕੇ।
ਬਾਈ ਕਹਿੰਦਾ ਕਹਿੰਦਾ ਦੋ ਸਾਲ ਹੋ ਗਏ ਲੱਭਦੇ ਨੂੰ, ਕਹਿੰਦਾ ਅੱਜ ਮਿਲਿਆ ਕਹਿੰਦਾ ਤੂੰ। ਆ ਰੱਖਿਓ।
ਬਲੌਗ ਕੋਈ ਨਹੀਂ ਛੱਡੀਦਾ, ਸਾਰੇ ਬਲੌਗ ਦੇਖੀਦੇ ਆ, ਜੋ ਸਾਡੇ ਨਾਲ ਸਾਰੇ ਬਲੌਗ ਦੇਖੀਦੇ ਆ, ਪਰ ਮਿਲਿਆ ਨਹੀਂ।
ਅੱਛਾ, ਹਾਂ
ਕਲਕੱਤੇ ਵਾਲੀ ਲਾਈਨ ਤੇ ਵੀ ਮਿਲੇ ਤੇ ਉੱਧਰ ਦੂਜੇ ਇੰਦੌਰ ਵਾਲੀ ਲਾਈਨ ਤੇ ਮਾਰ ਕਿਤੇ ਨਹੀਂ ਤੁਸੀਂ ਮਿਲੇ।
ਹਾਂ,
ਅੱਜ ਬੰਦੇ ਰੱਬੋਂ ਕਿੱਧਰੋਂ ਮਿਲੇ।
ਉਹ ਖਲਵਾ ਦੇ, ਉਹ ਖੋਲ ਦੇ ਪੱਖਾ, ਉਹਨੂੰ ਰੱਖ ਲਾ ਅੰਦਰ, ਉਹ ਐਮਰਜੈਂਸੀ ਕੋਟਾ ਰਹਿ ਜੂਗਾ। ਤੇ ਹੋਰ ਕਿਹੜਾ ਪਿੰਡ ਆ ਬਾਈ ਦਾ?
ਆਪਣਾ ਹੈਗਾ ਫਲੋਰ।
ਫਲੋਰ। ਠੀਕ ਆ, ਠੀਕ ਆ। ਹੋ ਹੈਲੋ, ਨਹਾਣ ਲੱਗਿਆ?
ਗੱਡੀ ਇਹ ਵੀ ਆਪਣੇ ਗਰਿਆਂ ਦੀ ਆ।
ਨਹਾਣ ਲੱਗਾ ਬਾਈ ਗੁਰਿੰਦਰ। ਉਧਰ ਕਿਆ ਕਰਨ ਲੱਗਿਆ?
ਇੱਕ ਦੋ ਵਾਰੀ ਮਿਲੇ ਨਾ ਉੱਥੇ ਲੱਡੂ ਵਾਲਾ ਫਲੋਰ ਪਾਈ ਸੀ, ਵੀਡੀਓ ਵੀ ਪਾਈ ਸੀ ਮੇਰੇ ਖਿਆਲ ਕਮੈਂਟ ਕੱਢੀ ਤੁਹਾਡੇ ਤੋਂ ਤੁਸੀਂ ਕੈਟਰ।
ਹਾਂ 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 ਹਾਂ,
ਪੰਗਾ ਕੀ ਆਪਾਂ ਪੜ੍ਹੇ ਨਹੀਂ ਹੈਗੇ, ਕਮੈਂਟ ਕਮੈਂਟ ਕਰਨਾ ਹੀ ਨਹੀਂ ਆਉਂਦਾ, ਨਹੀਂ ਤਾਂ ਫਿਰ ਤਾਂ ਬੰਦਾ ਦੱਸਦਾ ਇਹ ਪੰਗਾ।
ਅੱਛਾ ਅੱਛਾ, ਕੋਈ ਨਹੀਂ। ਇਹ ਕਿਆ ਕਰਾਉਣ ਲੱਗਿਆ? ਕੱਛਾ ਸੌਣ ਲੱਗਿਆ? ਨਹੀਂ, ਉਹ ਲੋਰ ਉੱਧੜ ਗਈ ਹੋਣੀ ਉਹਦੀ ਮਿੰਟੂ ਦੀ।
ਰੁਕੂਗੇ ਸਿੰਘ
ਹੋਰ ਨਾਂ ਕੀ ਤੇਰਾ?
ਰਵਿੰਦਰ
ਰਵਿੰਦਰ। ਉਹ ਬਾਈ ਉਸਤਾਦ ਆ, ਉਹ ਡੈਡੀ ਆ ਤੇਰਾ?
ਡੈਡੀ ਆ ਮੇਰਾ।
ਅੱਛਾ, ਠੀਕ ਹੈ।
ਮੈਂ ਤਾਂ ਉੱਧਰ ਗੱਡੀ ਚਲਾਉਂਦਾ ਤੇ ਵਿਹਲੇ ਸੀ, ਪੈਪਸੀ ਚਲਾਉਂਦਾ ਗੱਡੀ ਮੈਂ ਵਿਹਲੇ ਜਾਂ ਮੈਂ ਡੈਡੀ ਨਾਲ ਆ ਗਿਆ।
ਅੱਛਾ ਅੱਛਾ, ਠੀਕ ਹੈ, ਠੀਕ ਆ,
ਜੋ ਤੁਸੀਂ ਇਹ ਨਵੀਂ ਲਿਆਂਦੀ ਉਹ ਤੋਂ ਲੈ ਕੇ ਅੱਜ ਤੱਕ ਵੀਡੀਓ ਸਾਰੀਆਂ ਟਰਾਲੇ ਦੀਆਂ, ਘੋੜੇ ਦੀਆਂ, ਕੀ ਸਾਰੀ ਕੋਈ ਛੱਡੀ ਨਹੀਂ ਵੀਡੀਓ ਸਾਡੀ ਅੱਜ ਤੱਕ।
ਠੀਕ ਆ, ਠੀਕ ਆ। ਲਾ ਬਾਈ, ਪੱਖਾ ਕਰਤਾ ਫਿੱਟ। ਕਿੱਧਰ ਗਿਆ ਗਿਆਨੀ ਬਾਈ?
ਲਵਾਇਆ ਸੀ ਉਦੋਂ।
ਹਾਂ, ਤੇ ਹੁਣ ਪੱਖਾ ਲੱਗਣ ਲੱਗਾ ਗੁਰਿੰਦਰ ਬਾਈ ਵਾਲੀ ਗੱਡੀ 'ਚ। ਗਿਆਨੀ ਬਾਈ, ਨੰਬਰ ਬੋਲ ਦੋ ਆਪਣਾ, ਜੇ ਕਿਸੇ ਨੇ ਪੱਖਾ ਲੈਣਾ।
ਹਾਂਜੀ, ਅਠਾਨਵੇਂ ਨੱਬੇ ਚੌਂਤੀ ਸੱਠ ਸੱਠ।
ਹਾਂ ਹਾਂ ਹਾਂ, ਠੀਕ ਆ, ਠੀਕ। ਤੇ ਬਾਈ ਉਹਦੀ ਫੋ ਦੁਕਾਨ ਦੀ ਵੀਡੀਓ ਬਣਾ ਦਿੰਨਾ ਮੈਂ। ਤੇ
ਉਹਦੇ ਜੋ ਫਿਲਟਰ ਜੋ ਨਿਕਲਿਆ ਸੀ ਪਲਾਸ ਆਪਣੇ ਵਾਲੇ।
ਕਿਹਦੇ ਤੇ ਆ ਬਾਈ ਇਹਨਾਂ ਦੀ ਉਹ ਆ ਦੁਕਾਨ, ਦੇਖ ਸਕਦੇ ਆ ਤੁਸੀਂ, ਅਠਾਨਵੇਂ ਨੱਬੇ ਚੌਂਤੀ ਸੱਠ ਸੱਠ। ਤੇ ਆ ਕੂਲਰ ਇਦਾਂ ਦੇ ਤਿਆਰ ਕਰਦੇ ਆ, ਮਤਲਬ ਆ ਤਾਂ ਪੁਰਾਣੇ ਆ, ਕੂਲਰ ਵਧੀਆ ਤਿਆਰ ਕਰਦੇ ਆ। ਤੇ ਉੱਧਰ ਗੁਰਿੰਦਰ ਬਾਈ ਲੱਗਾ ਵਾ ਨਹਾਣ। ਚੱਲ ਨਹਾ ਕੇ ਚਾਹ ਪੀਏ ਚੱਲੀਏ।
ਲਓ ਭਾਈ, ਆ ਨਿਕਲਿਆ ਪਲਾਸ ਫਿਲਟਰ ਚੋਂ। ਹਾਂ, ਉਹ ਫਿਲਟਰ ਸਾਫ਼ ਕੀਤਾ ਹੋਣਾ ਨਾ ਪਿੱਛੇ ਉਹਨੇ, ਫਿਲਟਰ ਦੇ ਢੱਕਣ ਦੇ ਵਿੱਚ ਪਿਆ ਸੀਗਾ।
ਢੱਕਾਂ ਦੇ ਵਿੱਚ ਵੜ।
ਤੇ ਭਾਈ ਇਹ ਅੰਕਲ ਆ ਬਾਈ ਦਾ ਡੈਡੀ, ਤੇ ਅੰਕਲ ਵੀ ਵੀਡੀਓ ਦੇਖਦਾ ਸਾਡੀਆਂ। ਅੰਕਲ ਬਹੁਤ ਬਹੁਤ ਧੰਨਵਾਦ ਤੇਰਾ, ਤੇ ਮਿਲ ਕੇ ਚੰਗਾ ਲੱਗਿਆ ਤੁਹਾਨੂੰ। ਹੋਰ ਸੁਣਾਓ, ਨਾਂ ਕੀ ਅੰਕਲ?
ਦੋ ਸਾਲ ਮੇਰਾ ਨਾਮ ਅਮਰਜੀਤ ਭਾਜੀ।
ਅਮਰਜੀਤ, ਠੀਕ ਆ ਠੀਕ ਆ। ਹੋਰ ਹੈਂ?
ਦੋ ਸਾਲ ਹੋ ਗਏ ਤੈਨੂੰ ਟੱਕਰਦੇ ਨੂੰ। ਕਲਕੱਤੇ ਗਿਆ ਅਸੀਂ, ਕਲਕੱਤੇ ਆਏ ਸੀ, ਤੂੰ ਕਿਤੇ ਲੰਘ ਗਿਆ, ਰਾਤ ਨੂੰ ਸੌਂ ਗਿਆ।
ਅੱਛਾ
ਹੁਣ ਵੀ ਇੱਧਰੋਂ ਆਏ ਸੀ ਸਾਡੇ ਇੱਥੇ ਤਾਂ।
ਆ ਮਿੰਟੂ ਆਇਆ ਤਾਂ। ਅੱਛਾ, ਮੈਂ ਇਹਦੀ ਯਾਦ।
ਚਲੋ ਆ ਚਾਹ ਚੂਹ ਪੀਨੇ ਆ।
ਹਾਂਜੀ ਹਾਂਜੀ, ਚਲੋ। ਤੇ ਬਾਈ ਚਾਹ ਚੂ ਪੀਨੇ ਆ ਹੁਣ। ਤੇ ਅੰਕਲ ਦੀ ਸ਼ਕਲ ਨਾ ਵੈਸੇ ਤਾਂ ਬੰਦਿਆਂ ਨੇ ਦੱਸੇ ਦੇਣਾ ਕਮੈਂਟ ਕਰਕੇ, ਮੈਂ ਤੁਹਾਨੂੰ ਦੱਸਦਾ ਅੰਕਲ ਦੀ ਸ਼ਕਲ ਮਿਲਦੀ ਹੈ ਜਿਹੜਾ ਮੇਰੇ ਨਾਲ ਰਾਜਾ ਨਹੀਂ ਹੁੰਦਾ ਤਾਂ ਰਾਜਾ, ਉਹਦੇ ਵਰਗੀ ਸ਼ਕਲ ਆ ਅੰਕਲ ਦੀ ਥੋੜੀ ਥੋੜੀ। ਹਾਂ, ਉਹਨੂੰ ਮਿੰਟੂ ਨੂੰ ਆਂਦਾ, ਉਹ ਉਹਨੂੰ ਪੁੱਛ ਪੁੱਛਦਾ ਵੀ ਦੱਸ ਵੀ ਕਿਹਦੇ ਵਰਗੀ ਸ਼ਕਲ ਲੱਗਦੀ ਆ ਅੰਕਲ ਦੀ।
ਹੈਗੇ ਬਸ ਬੰਦੇ ਬਹੁਤ।
ਆ ਇੱਕ ਵਾਰੀ ਮੈਂ ਨਹਿ ਉੱਥੇ ਅੰਬਾਲੇ ਤੋਂ ਤੁਰਿਆ, ਮੈਂ ਨਹਿਰ ਕ੍ਰਾਸ ਕਰਦਾ ਪਿਆ, ਨਹਿਰ ਨਹਿਰ ਤੇ ਨਾ ਸੇਮ ਮੇਰੀ ਸ਼ਕਲ ਵਰਗਾ ਬੰਦਾ ਨਹਾਉਂਦਾ ਪਿਆ ਉੱਥੇ।
ਅੱਛਾ,
ਹਾਂ, ਮੈਂ ਕਿਹਾ ਯਾਰ ਇਹ ਤਾਂ ਮੇਰੇ ਵਰਗੇ ਹੀ ਆ।
ਹੋ ਜਾਂਦਾ। ਇੱਕ ਫਗਵਾੜੇ ਦਾ ਸੀ, ਉਹ ਵੀ ਇਦਾਂ ਸੇਮ ਸ਼ਕਲ, ਕਹਿੰਦਾ ਦੋਨੇ ਭਰਾ ਆ ਜੁੜਵੇਂ ਆ, ਸਾਨੂੰ ਇਦਾਂ ਕਹਿੰਦੇ ਹੁੰਦੇ।
ਹਾਂ, ਮੈਂ ਉਹਦੀ ਫੋਟੋ ਕੱਢ ਕੇ ਦਿਖਾਉਣਾ ਤੁਹਾਨੂੰ। ਹਾਂ ਭਾਈ, ਆ ਗਿਆ ਗੁਰਿੰਦਰ ਬਾਈ ਵੀ। ਮਿੰਟੂ ਬਾਈ ਦੀ ਸ਼ਕਲ ਕਿਹਦੇ ਵਰਗੀ ਲੱਗਦੀ ਆ, ਦੇਖ ਮਾੜਾ ਜਿਹਾ ਦੱਸ। ਹਾਂ, ਨਹੀਂ ਕੁੱਕੀ ਆ, ਚੱਲ ਕੁੱਕੀ ਵਰਗੀ ਵੀ ਹੈ ਹਲਕੀ ਹਲਕੀ। ਇੱਕ ਹੋਰ ਬੰਦੇ ਵਰਗੀ ਸ਼ਕਲ ਆ ਦੇਖ, ਆਪਣੇ ਨਾਲ ਹੁੰਦਾ ਦਾ ਉਹ ਰਾਜੇ ਵਰਗੀ ਨਹੀਂ ਲੱਗਦੀ ਥੋੜੀ ਥੋੜੀ, ਹੈਨਾ? ਉਹ ਉਹ ਕਿੱਥੇ ਆ? ਲਓ ਬਈ ਮਿੱਤਰੋ, ਚੱਲਦੇ ਆ ਚਾਹ ਪੀ ਕੇ ਆਪਾਂ।
ਆਹ
ਐ
ਇਹਨੇ ਚੈਨਲ ਬਣਾਏ ਆ, ਇਧਰ ਜਰਾ ਦੱਸੀ, ਨਾਲ ਟੱਚ ਹੋ ਇਹਨੂੰ ਕਰਾ ਆਪਣੇ।
ਹਾਂ, ਉਹਦਾ ਇੰਸਟਾਗ੍ਰਾਮ ਤੇ ਹੋਊਗਾ ਇਹਦਾ ਦਾ ਉਹ ਆ Bhangu ਵਲੌਗ ਆ ਮੇਰੇ ਉਹਦੇ ਉਹਦਾ ਨਾਮ
ਕਿੱਦਾਂ ਤੁਹਾਡੇ?
Bhangu ਵਲੌਗ। ਹਾਂ, B H A N G U.
ਉਹ ਮੁੰਡਾ ਹੈਗਾ ਉਹਦਾ ਨੰਬਰ ਜਿਹਦਾ ਤੁਹਾਡਾ?
B H A N U.
ਨਾ ਨੰਬਰ ਨਹੀਂ ਹੈਗਾ ਉਹਦਾ।
ਉਹਨੂੰ ਏਦਾਂ ਕਰੀ, ਤੇਰੇ ਨਾਲ touch ਹੋਊਗਾ ਤੇ ਟੱਚ ਹੋਊਗਾ।
B H A N G U. ਹਾਂ ਆ ਨਹੀਂ।
ਮੇਰੇ ਨਾਲ ਸੰਦੇਸ਼ਾ ਦਈ ਉਹਨਾਂ ਗਿਆਨੀ ਮਲਕਾਪੁਰ ਵਾਲਾ ਜਿਹੜਾ ਮੇਰਾ ਨੰਬਰ ਬੋਲ ਕੇ ਖਾਲਸਾ ਹੋਟਲ ਤੇ ਜਿਹੜਾ ਗਿਆਨੀ ਐਮ ਐਸ ਗਿਆਨੀ, ਤੇ ਉਹ ਤੈਨੂੰ ਮਿਲਣਾ ਚਾਹੁੰਦਾ।
ਅੱਛਾ, ਠੀਕ ਠੀਕ ਹੈ ਜੀ,
ਫੋਨ ਫਾਨ ਨੰਬਰ ਨਹੀਂ ਗਿਆ,
ਕਿਹੜਾ ਵਾਲਾ ਸ਼ੋਰੂਮ
ਠੀਕ।
ਫੋਨ ਨੰਬਰ ਗੁੰਮ ਗਿਆ।
ਲੱਗੀ ਬਾਈ ਤੁਹਾਡਾ?
ਚਲੋ ਠੀਕ ਆ ਬਾਈ, ਫਿਰ ਓਕੇ, ਮਿਲਦੇ ਆ। ਆਏ ਮਿੱਤਰੋ, ਚੱਲਦੇ ਆ ਯਾਰ। ਹੁਣ ਵਿਊ ਚੈੱਕ ਕਰੋ ਮਿੱਤਰੋ ਬਾਹਰ ਦਾ।
It's not a game, it's a rage thing.
ਲਓ ਮਿੱਤਰੋ, ਟਾਈਮ ਹੋ ਗਿਆ ਸੱਤ ਵੱਜ ਕੇ ਇੱਕੀ ਮਿੰਟ ਤੇ ਅਮਰਾਵਤੀ ਦੇ ਲਾਗੇ ਆ। ਤੇ ਹੁਣ ਇੱਥੇ ਆਪਾਂ ਕਰਾਂਗੇ ਨੀਨੀਆਂ, ਆਪਾਂ ਨੂੰ ਪੈਣ ਤੇ ਮਿੰਟੂ ਜਿੱਥੇ ਤੱਕ ਗੱਡੀ ਚੱਲੂਗੀ ਚਲਾਊਗਾ, ਫਿਰ ਮਿੰਟੂ ਮੈਨੂੰ ਠਾਲ ਦੂਗਾ, ਕਿਉਂਕਿ ਮੰਨ ਲਾ ਸਾਰੀ ਰਾਤ ਤਾਂ ਲੱਗਣੀ ਵੀ ਨਹੀਂ, ਨਾ ਇਹਦੇ ਕੋਲੋਂ ਹੀ ਲੱਗਣੀ ਨਾ ਮੇਰੇ ਕੋਲੋਂ। ਮੇਰੇ ਕੋਲ ਤਾਂ ਲੱਗਣੀ ਨਹੀਂ ਅੱਜ, ਇਹਦਾ ਮੈਂ ਕਹਿ ਨਹੀਂ ਸਕਦਾ। ਤੇ ਜਿੱਥੇ ਇਹਨੂੰ ਸੁਸਤੀ ਹਸਤੀ ਜੀ ਪਈ, ਆਪਾਂ ਨੂੰ ਠਾਲ ਦੂਗਾ ਤੇ ਆਪਾਂ ਉੱਠ ਕੇ ਚੱਲਾਂਗੇ ਤੇ ਹਲੇ ਰੈਸਟ ਕਰਦੇ ਆਂ। ਠੀਕ ਆ ਮਿੰਟੂ?
ਆਹੋ।
ਹਾਂ। ਤੇ ਮਿੱਤਰੋ, ਇਹ ਵਲੌਗ ਦਾ ਆਪਾਂ ਐਂਡ ਕਰ ਦਿੰਨੇ ਆ, ਕਿਉਂਕਿ ਛੱਬੀ ਸਤਾਈ ਮਿੰਟ ਦਾ ਇਹ ਵਲੌਗ ਬਣ ਗਿਆ ਤਕਰੀਬਨ। ਤੇ ਜਦ ਉੱਠਾਂਗੇ ਫਿਰ ਨਵਾਂ ਵਲੌਗ ਸ਼ੁਰੂ ਕਰ ਦਾਂਗੇ ਰਾਤ ਨੂੰ। ਤੇ ਕਿੱਦਾਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ 'ਚ, ਜਦ ਤੱਕ ਰੱਬ ਰਾਖਾ।